ਮਾਨਯੋਗ ਐਸਐਸਪੀ ਸ਼੍ਰੀ ਅਜੇ ਗਾਂਧੀ ਜੀ ਦੇ ਦੇ ਨਿਰਦੇਸ਼ਾਂ ਤੇ ਇੱਕ ਅਸੀਂ F I R number ਅਠੱਤਰ under section ਇੱਕ ਸੌ ਗਿਆਰਾਂ, ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੰਜ ਬੀਐਨਐਸ, ਪੱਚੀ, ਚੁਰੰਜਾ, ਉਨਾਹਠ ਆਰਮਸ ਐਕਟ ਥਾਣਾ ਮਹਿਣਾ ਰਜਿਸਟਰ ਕੀਤੀ ਗਈ ਹੈ। ਇਹ F I R secret information ਤੇ ਰਜਿਸਟਰ ਕੀਤੀ ਗਈ ਸੀ, ਜਿਸ ਦੇ ਵਿੱਚ ਅ, ਸਾਨੂੰ ਇਤਲਾਹ ਸੀ ਕਿ ਚਾਰ ਅ, ਪੰਜ ਜੋ ਹੈਗੇ ਆ ਅ, ਜੋ ਮਾੜੇ ਅਨਸਰ ਹੈਗੇ ਆ, ਗੁਰਦਾਸ, ਅ, ਗਗਨਦੀਪ, ਹਰਦੀਪ ਸਿੰਘ, ਇੱਕ ਹਰਦੀਪ ਸਿੰਘ ਉਰਫ ਹੈਪੀ, ਇੱਕ ਹੈਗਾ ਅ, ਜਗਤਪ੍ਰੀਤ ਸਿੰਘ ਉਰਫ ਲੀਚੀ। ਇਹ ਜਿਹੜੇ ਹੈਗੇ ਆ, ਇਹਨਾਂ ਕੋਲ ਹਥਿਆਰ ਹੈਗੇ ਆ ਤੇ ਇਹ ਲੁੱਟਾਂ ਖੋਹਾਂ ਕਰਦੇ ਹੈਗੇ ਤੇ ਅ- ਉਸ ਦਿਨ ਵੀ ਇਹ ਲੁੱਟਾਂ ਖੋਹਾਂ ਕਰਨ ਦੀ ਨੀਅਤ ਨਾਲ ਇਹ ਕਿਤੇ ਲੁਕੇ ਹੋਏ ਹੈਗੇ ਆ, ਜਿਸ ਤੇ ਐਸਐਚਓ ਸਾਹਿਬ ਨੇ ਐਫ ਆਈ ਆਰ ਰਜਿਸਟਰ ਕਰਕੇ ਇਹਨਾਂ ਉੱਥੇ ਰੇਡ ਕੀਤਾ ਤੇ ਉਹਨਾਂ ਕੋਲੋਂ ਅ, ਜਿਹੜੇ ਹੈਗੇ ਆ ਦੋ ਪਿਸਟਲ ਬੱਤੀ ਬੋਰ, ਇੱਕ ਕਿਰਪਾਨ, ਇੱਕ ਖੰਡਾ ਬਰਾਮਦ ਹੋਇਆ ਹੈਗਾ। ਇਸ ਵਿੱਚ ਇਹਨਾਂ ਦੇ ਉੱਪਰ ਜਿਹੜਾ ਗੁਰਦਾਸ ਹੈਗਾ, ਗੁਰਦਾਸ ਉੱਪਰ ਪਹਿਲਾਂ ਤਿੰਨ ਪਰਚੇ ਰਜਿਸਟਰਡ ਹੈਗੇ ਆ। ਜਾਂ ਗਗਨਦੀਪ ਗਗਨਦੀਪ ਹੈਗਾ, ਉਹਦੇ ਉੱਪਰ ਇੱਕ ਮਰਡਰ ਦਾ ਪਰਚਾ ਰਜਿਸਟਰ ਹੈਗਾ ਥਾਣਾ ਥਾਣਾ ਧਰਮਕੋਟ ਪਹਿਲਾਂ ਹੀ ਇਹ ਜਿਹੜੇ ਹੈਗੇ ਆ। ਤੇ ਇੱਕ ਬੰਦਾ ਇਹਦੇ ਵਿੱਚੋਂ ਜਿਹੜਾ ਦੋਸ਼ੀ ਜਗਤਪ੍ਰੀਤ ਸਿੰਘ ਜਿਹੜਾ ਉਰਫ ਲੀਚੀ ਮੌਕੇ ਤੋਂ ਭੱਜ ਗਿਆ, ਜਿਸ ਨੂੰ ਦ- ਅਹ ਫੜਨ ਲਈ ਸਾਡੀ ਪੁਲਿਸ ਰੇਡ ਕਰਦੀ ਪਈ ਹੈ।